ਬਦਲਦੇ ਹਾਲਾਤ ਇਨਸਾਨ ਬਦਲ ਦਿੰਦੇ ਨੇ, ਇਹ ਲੋਕ ਹੀ ਲੋਕਾਂ ਦੀ ਪਹਿਚਾਨ ਬਦਲ ਦਿੰਦੇ ਨੇ। ਮੇਰੀ ਜ਼ਿੰਦਗੀ ਦਾ ਸਫ਼ਰ ਇੱਕ ਸੈਲਫੀ ਵੀਡੀਓ ਤੇ ਤੁਹਾਡੇ ਸਭ ਦੇ ਪਿਆਰ ਤੋਂ ਸ਼ੁਰੂ ਹੋਇਆ। ਮੈਂ ਕਦੇ ਨਹੀਂ ਸੋਚਿਆ ਸੀ ਕਿ ਘਰ ਦੇ ਚਾਰ ਜਣਿਆਂ ਤੋਂ ਤੇ ਮੇਰੇ ਕੁਝ ਦੋਸਤਾਂ ਤੋਂ ਬਾਅਦ ਵੀ ਮੈਨੂੰ ਕੋਈ ਜਾਣੂਗਾ। ਕਹਿੰਦੇ ਆ ਨਾ, ਜ਼ਿੰਦਗੀ ਤਾਂ ਉਹੀ ਆ ਜੋ ਹਰ ਦਿਨ ਨਵੇਂ ਤੋਹਫੇ ਲੈ ਕੇ ਆਵੇ। ਤੁਹਾਡੇ ਵੱਲੋਂ ਮਿਲੇ ਪਿਆਰ ਨੇ ਮੈਨੂੰ ਮੇਰੇ ਸੁਪਨੇ ਦੇ ਹੋਰ ਕਰੀਬ ਲੈ ਆਂਦਾ। ਫਿਰ ਕੀ ਸੀ, ਬਸ ਮੈਂ ਆਪਣੀ ਮੰਜ਼ਿਲ ਦੇ ਵੱਲ ਵਧਣਾ ਸ਼ੁਰੂ ਕਰ ਦਿੱਤਾ। ਪਰ ਇੰਨੇ ਸੌਖੇ ਜ਼ਿੰਦਗੀ ਦੇ ਸੁੱਖ ਮਾਣ ਕਿੱਥੋਂ ਹੁੰਦੇ? ਮੰਜ਼ਿਲ ਨੂੰ ਜਾਣ ਵਾਲੇ ਰਸਤੇ ਆਸਾਨ ਕਿੱਥੇ ਹੁੰਦੇ ਆ? ਮੇਰੇ ਲਈ ਸਭ ਕੁਝ ਨਵਾਂ ਸੀ, ਜਿੱਦਾਂ ਕਿਸੇ ਛੋਟੇ ਬੱਚੇ ਨੂੰ ਸਿੱਧਾ ਬੋਰਡ ਦੇ ਪੇਪਰਾਂ 'ਚ ਬਿਠਾ ਦਿੱਤਾ ਹੋਵੇ, ਜਿਹਨੂੰ ਹਜੇ ਤੱਕ ਪੈਨਸਿਲ ਨਾਲ ABC ਲਿਖਣੀ ਨਾ ਆਉਂਦੀ ਹੋਵੇ। ਪਰ ਮੈਂ ਖੁਦ ਨੂੰ ਸਟਰੋਂਗ ਬਣਾਇਆ। ਮੇਰੀ ਫੈਮਿਲੀ ਨੇ ਮੈਨੂੰ ਸਪੋਰਟ ਕੀਤਾ ਤੇ ਹੌਸਲੇ ਨਾਲ ਤੁਹਾਡੇ ਸਭ ਦੇ ਰੂਬਰੂ ਹੋਣਾ ਸ਼ੁਰੂ ਕਰ ਦਿੱਤਾ। ਤੁਰਦੀ ਰਹੀ ਮੈਂ, ਤੁਰਦੀ ਰਹੀ, ਪਰ ਡਰ ਕੇ ਕਿਤੇ ਵੀ ਰੁਕੀ ਨਹੀਂ। ਮੁਸ਼ਕਿਲਾਂ ਆਈਆਂ ਬਹੁਤ, ਪਰ ਮੈਂ ਕਦੇ ਵੀ ਝੁਕੀ ਨਹੀਂ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਲਾਈਵ ਸ਼ੋਜ਼ ਕੀਤੇ, ਆਪਣੀਆਂ ਕਮੀਆਂ ਦੀ ਪਹਿਚਾਣ ਕੀਤੀ, ਉਹਨਾਂ ਤੇ ਦਿਨ ਰਾਤ ਕੰਮ ਕੀਤਾ। ਤੁਸੀਂ ਮੇਰੇ ਤੇ ਮੇਰੀ ਟੀਮ ਦੇ ਕੰਮ ਨੂੰ ਬਹੁਤ ਪਸੰਦ ਕੀਤਾ, ਸਾਡਾ ਹੌਸਲਾ ਹੋਰ ਵੀ ਵੱਧ ਗਿਆ। ਲੱਗਦਾ ਜਿਵੇਂ ਵਿਸ਼ਵਾਸ ਸੀ ਰੱਬ ਨੂੰ ਵੀ ਮੇਰੇ ਕ੍ਰੇਜ਼ ਤੇ। ਫੋਨ ਤੇ ਵੀਡੀਓਜ਼ ਬਣਾਉਣ ਵਾਲੀ ਵੇਖੋ ਅੱਜ ਗਾਉਣ ਲੱਗੀ ਸਟੇਜ ਤੇ। ਅੱਜ ਤੁਹਾਡੇ ਸਭ ਦੇ ਪਿਆਰ ਸਦਕਾ ਸਾਡੀ ਇੰਸਟਾਗ੍ਰਾਮ ਫੈਮ, ਮੈਂ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ। ਤੁਹਾਡੇ ਬਿਨਾਂ ਇਹ ਕਦੇ ਵੀ ਮੁਮਕਿਨ ਨਹੀਂ ਸੀ। ਹਰ ਉਸ ਇਨਸਾਨ ਦਾ ਧੰਨਵਾਦ ਜਿਸ ਨੇ ਮੈਨੂੰ, Sunanda Sharma ਨੂੰ ਇੱਥੋਂ ਤੱਕ ਲਿਆਉਣ ਲਈ ਸਾਥ ਦਿੱਤਾ। ਉਮੀਦ ਕਰਦੀ ਹਾਂ ਕਿ ਮੇਰੇ ਤੇ ਤੁਹਾਡਾ ਪਿਆਰ ਜ਼ਿੰਦਗੀ ਸਾਰੀ ਰਹੇਗਾ। ਮੈਂ ਤੁਹਾਡੇ ਲਈ ਨਵੇਂ-ਨਵੇਂ ਗੀਤ ਲੈ ਕੇ ਆਉਂਦੀ ਰਹਾਂਗੀ ਤੇ ਇਹ ਸਫ਼ਰ ਏਦਾਂ ਹੀ ਜਾਰੀ ਰਹੂਗਾ।